ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਮੱਝਾਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ। ਤੁਸੀਂ ਸੁਣਾਓ ਆਪਣੀ, ਠੀਕ ਠਾਕ ਜੀ?
ਵਧੀ- ਵਧੀਆ ਵੀਰੇ, ਵਧੀਆ।
ਚਲੋ ਜੀ, ਵਧੀਆ ਚਾਹੀਦਾ ਜੀ।
ਹਾਂਜੀ ਵੀਰ ਜੀ, ਨਾਂ ਦੱਸਿਓ।
ਨਾਮ ਆਪਣਾ ਆਤਮ ਸਿੰਘ ਜੀ, ਸਨ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਹਾਂਜੀ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਇਹ 'ਤੇ WhatsApp ਚੱਲਦਾ ਜੇ ਵੀਰ ਜੀ, ਤੇ ਦੂਸਰਾ ਨੰਬਰ ਇੱਕ ਹੋਰ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ।
ਵੀਰ ਜੀ, ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ, ਕਈ ਵੀਰ ਦੋਹਾਂ ਹੀ ਕਰਦੇ ਆ, ਫੋਨ ਕਰਦੇ ਆ, ਫੋਨ ਕਰਕੇ ਪੁੱਛਦੇ ਵੀਰ ਜੀ ਕਿਹੜਾ ਪਿੰਡ ਆ, ਪਿੰਡ ਪੁੱਛ ਪੁੱਛ ਕੇ ਤੇ ਫੋਨ ਕੱਟ ਦਿੰਦੇ ਆ।
ਹਾਂਜੀ। ਬਿਲਕੁਲ। ਹਾਂਜੀ।
ਇਸ ਕਰਕੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੇਖੋ ਐਡਰੈਸ ਆਪਣਾ ਪੂਰਾ ਦੱਸ ਦਿੱਤਾ, ਪੁੱਛਣ ਦੀ ਲੋੜ ਨਹੀਂ ਪੈਂਦੀ। ਫਿਰ ਇੱਕ ਵਾਰੀ ਦੱਸ ਦਿੰਦੇ ਵੀ ਪਿੰਡ ਆਪਣਾ ਕਠਿਆਲਾ ਜੇ, ਨਜ਼ਦੀਕ ਹੈਗਾ ਜੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਅੱਡਾ ਤਲਵੰਡੀ ਰਾਮਾ ਤੇ ਨਾਲ ਹੀ ਕਠਿਆਲਾ ਪਿੰਡ ਜੇ, ਜ਼ਿਲ੍ਹਾ ਗੁਰਦਾਸਪੁਰ ਜੇ।
ਬਿਲਕੁਲ ਜੀ। ਹਾਂਜੀ।
ਫੋਨ ਨੰਬਰ ਹੈਗਾ ਜੇ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਵੀਰ ਜੀ।
ਬਿਲਕੁਲ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਆ ਗਏ ਚੰਗੇ ਪਸ਼ੂ ਅੱਜ ਫੇਰ ਆਪਣੇ ਕੋਲੇ।
ਚੰਗੇ ਪਸ਼ੂ ਟੌਪ ਦੇ ਜੇ, ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਜੇ ਤੇ ਇੱਕ ਵੈੜ ਜੇ, ਤੇ ਰੇਟ ਵੀ ਆਪਣੇ ਅੱਜ ਬਿਲਕੁਲ ਨਾਰਮਲ ਜੇ, ਕੋਈ ਏਡੇ ਵੱਡੇ ਰੇਟ ਨਹੀਂ ਹੈਗੇ।
ਹਾਂਜੀ। ਇੱਕ ਵੈੜ ਆ ਗਈ। ਅੱਛਾ ਜੀ।
ਮੱਝਾਂ ਚੰਗੇ ਦੁੱਧ ਵਾਲੀਆਂ ਪਰ ਰੇਟ ਛੋਟੇ ਜੇ ਆਪਣੇ, ਰੇਟ ਬਿਲਕੁਲ ਜਾਇਜ਼ ਹੋਣਗੇ ਆਪਣੇ ਜੀ,
ਰੇਟ ਜਾਇਜ਼ ਹੁੰਦੇ ਤੁਹਾਡੇ, ਹਨਾ ਜੀ? ਤਾਂ ਵੇਖੋ ਵੀਰਿਓ, ਹਰ ਵੀਡੀਓ 'ਚ ਰੇਟ ਵੀਰ ਦੇ ਜਾਇਜ਼ ਹੁੰਦੇ ਆ।
ਜਾਇਜ਼ ਹੁੰਦੇ ਆ।
ਬਾਕੀ ਵੀਰਿਓ ਵੀਡੀਓ ਪੂਰੀ ਐਂਡ ਤੱਕ ਦੇਖਿਓ। ਤਾਂ ਮੱਝਾਂ ਵੀ ਚੰਗੇ ਰਿਕਾਰਡ ਵਾਲੀਆਂ ਨੇ।
ਅੱਜ ਵੀ ਜੀ ਚੰਗੀ ਸੂਈ ਝੋਟੀ ਤਾਜ਼ੀ ਆ, ਦੂਜਾ ਸੂਆ ਐਨ ਤੱਕ ਵੀਡੀਓ ਜ਼ਰੂਰ ਵੀਰ ਵੇਖੇ, ਕੋਈ ਪਚਵੰਜਾ ਹਜ਼ਾਰ ਦੀ ਝੋਟੀ ਦੇ ਦੇਣੀ, ਦੂਜਾ ਸੂਆ ਅੱਜ।
ਠੀਕ ਹੈ ਜੀ। ਬਿਲਕੁਲ। ਆ ਰੇਟ ਨਿੱਕੇ ਹਨਾ।
ਹਾਂਜੀ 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 ਕਰੀਏ ਵੀਰ ਜੀ।
ਤਾਂ ਵੀਰੇ ਕਰੀਏ ਸ਼ੁਰੂ, ਵੈੜ ਤੋਂ ਹੀ ਦੱਸ ਦਿਓ।
ਵੈੜ ਤੋਂ ਜੀ ਵੀਰ ਜੀ, ਇਹ ਵੈੜ ਦਾ ਦੂਜਾ ਸੂਆ ਜੇ।
ਹਾਂਜੀ। ਠੀਕ ਹੈ ਜੀ।
ਸੂਣ ਚ ਵੇਖੋ ਜੀ ਵੀਰ ਜੀ, ਕੋਈ ਦਸ ਦਿਨ ਲਾ ਜੇ, ਹਫਤਾ ਲਾ ਜੇ, ਚੰਗੀ ਬਣੇਗੀ ਤੇ ਠੰਡੀ ਧੀਰੀ ਆ। ਵੇਖੋ ਜੀ ਪੈਪ ਮਿਲਕ ਵੈਨ ਵਾਲੀ ਵੇਖੋ ਕਿੱਡੀ ਮੋਟੀ ਜੇ।
ਬਿਲਕੁਲ। ਵੇਖੋ ਵੀਰੇ, ਚੈੱਕ ਕਰ ਲਓ, ਐ ਗੁਲਾਬੀ ਥਣ ਆ ਗਿਆ, ਐ ਪੈਪਾਂ ਪੂਪਾਂ ਲੱਗੀਆਂ, ਵੱਡੇ ਪੱਲੇ 'ਚ ਆ ਗਈ ਹੈ ਨਾ ਵੀਰੇ।
ਆ ਦਿਖਾ ਵੇਖੋ, ਆ ਵੇਖੋ ਗੁਲਾਬੀ ਥਾਂ ਜੇ, ਠੰਡੀ ਧੀਰੀ ਫਿਰ ਵੱਡੇ ਪੱਲੇ ਜੇ ਵੈੜ ਜੀ।
ਦਿਨ ਪੰਦਰਾਂ ਲੈ ਜੂ
ਵੇਖੋ ਵੀਰ ਜੀ, ਦਸ ਦਿਨ ਵੀ ਖੜ ਸਕਦੀ, ਪੰਦਰਾਂ ਵੀ ਖੜ।
ਆ, ਦਸ ਬਾਰਾਂ ਪੰਦਰਾਂ ਹੀ ਮੰਨ ਕੇ ਚੱਲੇ ਕੋਈ, ਹਨਾ।
ਹਾਂਜੀ, ਕੋਈ ਇੱਕ ਦੋ ਦਿਨ ਦਾ ਵਾਧਾ ਘਾਟਾ ਹੋ ਸਕਦਾ, ਬਾਕੀ ਬਣੇਗੀ ਚੰਗੀ ਵੈੜ ਹੈ, ਤਿਆਰ ਹੋਣੀ ਚੰਗੀ ਥੱਲੇ ਵੀਰ ਜੀ
ਬਿਲਕੁਲ। ਬਣੂ ਚੰਗੀ ਵੀਰੇ, ਬਰੀਡ ਆ। ਤਾਂ ਫੁੱਲ ਕੱਦ ਵਜਨ ਵਾਲੀ ਵੀਰੋ, ਫੇਸ ਕੁਆਲਿਟੀ ਚੈੱਕ ਕਰ ਲਓ ਵੈੜ ਦੀ।
ਵੱਡੀ। ਚੈੱਕ ਕਰ
ਵੱਡੀ ਵੈੜ ਆ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀ ਆ। ਤਾਂ ਲੇਵੇ ਦੀ ਗੱਲ ਕਰੀਏ ਵੀਰੇ, ਢਿੱਲਾਂ ਢੁੱਲਾਂ ਬਹੁਤ ਨੇ, ਹਜੇ ਦਿਨ ਦਸ ਬਾਰਾਂ ਲੈ ਜੂ ਵੀਰ ਨੇ ਦੱਸਿਆ ਕਿ। ਬਾਕੀ ਲੇਵਾ ਲੂਵੇ ਦੀ ਬਹੁਤ ਸਾਫ਼ ਆ, ਤਾਂ ਹੈ ਵੱਡੇ ਪੱਲੇ 'ਚ। ਵੀਰ ਜੀ ਦੁੱਧ ਵਿੱਚ ਚੰਗਾ ਭਰੂਗੀ ਇਹ?
ਦੁੱਧ ਵੀਰ ਜੀ ਵੀਹ ਲੀਟਰ ਲਾ ਕੇ ਭਰੇਗੀ ਨਾਰਮਲ ਵੀ।
ਠੀਕ ਆ ਜੀ।
ਹਾਂਜੀ, ਗਾਂਹ ਗਾਂਹ ਤੁਹਾਨੂੰ ਵੀਰ ਜੀ ਹੁਣ ਪਤਾ ਜਿਹੜਾ ਮੌਸਮ ਹੈ ਦੁੱਧ ਵਾਲਾ ਆਉਂਦਿਆ, ਹੁਣ ਤਾਂ ਜਿੰਨਾ ਕੋਈ ਵੀਰ ਪਾਲੇਗਾ ਓਨਾ ਹੀ ਚੋਵੇਗਾ।
ਮੌਸਮ ਬਦਲਦਾ, ਹਾਂਜੀ ਬਿਲਕੁਲ। ਬਿਲਕੁਲ। ਦੁੱਧ ਦੇ ਵੀਰ ਜੀ ਤੁਹਾਡੀ ਸੇਵਾ ਦਾ। ਬਾਕੀ ਬਰੀਡ ਆ, ਕੱਦ ਵਜਨ ਆ, ਫੁੱਲ ਵੱਡੇ ਸਾਈਜ਼ 'ਚ ਹੈਗੀ ਜੋ, ਤੇ ਢਿੱਲਾਂ ਢੁੱਲਾਂ ਵੀ ਬਹਾਨੇ 'ਚ ਬਹੁਤ ਆ। ਦੁੱਧ ਵੀਰੇ ਗਾੜੀ ਤੁਹਾਡੀ ਸੇਵਾ ਦਾ, ਹਨਾ ਜੀ, ਦੁੱਧ ਪਾਏ ਦਾ। ਬਾਕੀ ਵੀਰੇ ਪੈਪਾਂ ਪੂਪਾਂ ਚੈੱਕ ਕਰ ਲਓ, ਦੁੱਧ ਦੀਆਂ ਨਿਸ਼ਾਨੀਆਂ ਚੈੱਕ ਕਰ ਲਓ।
ਤੇ ਥਣ ਬਹੁਤ ਸਪੈਸ਼ਲ ਲੱਗਿਆ, ਸੋਹਣਾ ਥਣ ਲੱਗਿਆ ਵੀਰੇ, ਚਵਾਈ ਵਾਲਾ ਥਣ ਆ ਗਿਆ।
ਵੀਰ ਜੀ, ਜਿੱਦਾਂ ਉਹਨੇ ਦੁੱਧ ਦੀ ਗੱਲ ਦੱਸੀ ਆ, ਜਾਂ ਮੌਸਮ ਗਰਮੀ ਵਾਲਾ ਸੀ ਨਾ, ਉਦੋਂ ਆਪਾਂ ਵੀ ਝੱਕਦੇ ਆਂ ਤਾਂ ਹਰ ਕੋਈ ਵੀਰ ਜਿਹੜਾ ਖੜਦਾ ਵੀ ਝੱਕਦਾ ਸੀ, ਕਿਉਂ ਕਿਹੜੇ ਗਾਵਾਂ ਨੇ ਜਾਂ ਵੰਡ ਜ਼ਿਆਦਾ ਪਾ ਦਈਏ ਤਾਂ ਵੀ ਡਰ ਸੀ ਕਿ ਬਿਮਾਰ ਨਾ ਹੋ ਜਾਣ।
ਹਾਂਜੀ, ਬਿਲਕੁਲ ਗਰਮੀ ਦੇ, ਬਿਲਕੁਲ।
ਜਿਹੜਾ ਹੁਣ ਅੱਜ ਤੋਂ ਗਾਂਹ ਦਸ ਪੰਦਰਾਂ ਦਿਨਾਂ ਤੋਂ ਮੌਸਮ ਆਉਣਾ ਨਾ, ਇਹਨਾਂ ਵੈੜਾਂ ਨੂੰ ਜਿੰਨਾ ਕੋਈ ਵੀਰ ਪਾਲੇਗਾ ਓਨਾ ਹੀ ਚੋਲੇਗਾ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਹੋ ਜੂ ਐਡ ਇਹ?
ਵੀਰ ਜੀ, ਵੇਖੋ ਇਹੋ ਜਿਹੇ ਬੈੜ ਅੱਜ ਤੋਂ ਦਸ ਮਿੰਟ ਨੂੰ ਹਾਜ਼ਰ ਨਾਜ਼ਰ ਹੋਈ ਨਾ ਵਸ਼ੀ, ਤੇ ਇਹਦਾ ਭਾਵੇਂ ਅੱਸੀ ਹਜ਼ਾਰ ਤੇ ਮੈਂ ਕੋਈ ਨੱਬੇ ਵੀਰ ਵੱਟ ਲਏ, ਪਰ ਅੱਜ ਆਪਾਂ ਸਾਹਮਣੇ ਦੇ ਹਿਸਾਬ ਨਾਲ ਨਾਰਮਲ ਦੇਣੀ ਆ ਵੀਰ ਜੀ ਰੇਟ।
ਹਾਂਜੀ, ਬਿਲਕੁਲ। ਹਾਂਜੀ, ਆ ਜੀ ਜਾਂਦੇ ਹੋ
ਵੀਰ ਜੀ ਦਾ ਅਸੀਂ ਸੱਠ ਸੱਤਰ ਨਹੀਂ ਕਰਨਾ, ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਪਚਵੰਜਾ ਦੀ, ਕਿਆ ਬਾਤ ਹੈ।
ਹਾਂਜੀ ਹਾਂਜੀ ਵੱਡੀ ਵੱਛੀ।
ਤਾਂ ਵੇਖੋ ਵੀਰੇ, ਬਾਕੀ ਚਾਰੂ ਚੂਰੂ ਵੀ ਆ, ਦੁੱਧ ਵੀ ਚਾਰੂ ਨੇ ਭਰਨਾ ਹਨਾ ਜੀ, ਚਾਰੂ ਪਸ਼ੂ ਆ।
ਹਾਂਜੀ ਹਾਂਜੀ ਵੀਰ ਜੀ,
ਤਾਂ ਪਚਵੰਜਾ ਹਜ਼ਾਰ ਦੀ ਹਾਂ ਨਾ ਮਾਨਤਾਨ ਵੀਰ ਜੀ।
ਮਾਣ ਵੀਰ ਜੀ ਕਰਾਂਗੇ, ਕਰਨਾ ਕਿਉਂ ਨਹੀਂ ਗਾ। ਇਹ ਨਾ ਤੁਸੀਂ ਕਹੋ ਵੀ ਪਚਵੰਜਾ ਦੀ ਹਾਂ ਨਾ ਨਹੀਂ ਕਰਨੀ, ਆਏਗੇ ਤਾਂ ਹੀ ਮਾਣ ਹੋਏਗਾ ਤੇ ਹੁਣ ਹੀ ਹੋਏਗਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ ਵੀਰ ਜੀ, ਤਰਵੰਜਾ ਦੀ ਦੇ ਦਾਂਗੇ, ਬਵੰਜਾ ਦੀ ਦੇ ਦਾਂਗੇ ਵੀਰ ਜੀ, ਪੂਰੇ ਚੱਲਣ ਦੋ ਯਾਰ ਪੰਜਾਹ ਦੀ ਆਉਂਦੀ ਨਹੀਂ ਜੀ ਵੱਡੀ ਵੱਛੀ ਬਿਨਾਂ ਸ਼ੱਕ।
ਤਰਵੰਜਾ ਬਵੰਜਾ ਦੀ ਹਨਾ ਵੀਰੇ, ਜਾਣ ਦਿਓ ਪੰਜਾਹ ਦੀ। ਕਿਆ ਬਾਤ ਹੈ, ਕੱਦ ਕਾਠ ਵਾਲੀ ਆ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਫੁੱਲ ਕੱਦ ਕਾਠ ਵਾਲੀ ਆ।
ਜਿੱਦਣ ਕੋਈ ਤਿਆਰ ਹੋ ਗਈ ਪਝੱਤਰ ਅੱਸੀ ਹਜ਼ਾਰ ਦੀ ਵੱਡੀ ਵੱਛੀ ਵੱਢ ਲੇ। ਠੰਡੀ ਧੀਰੀ ਆ ਵੇਖੋ, ਕੱਲਾ ਕੱਲਾ ਥਾਣਾ ਵੀਰ ਜੀ, ਛੱਡ ਕੇ ਨਹੀਂ ਆਉਣਗੇ ਵੀਰ ਜੀ। ਹਾਂਜੀ,
ਬਾਕੀ ਫੋਨ ਵੀਰ ਨੂੰ ਲਾ ਲਿਓ, ਪੰਜਾਹ 'ਚ ਕੋਈ ਨਹੀਂ ਹੋ ਜੂ ਛੋਟ ਛੱਪਾ ਵੀ।
ਛੋੜ ਹੋਰ ਮਾਨਤਾਨ ਕਰਾਂਗੇ ਵੀਰਾਂ ਦਾ।
ਠੀਕ ਹੈ ਜੀ।
ਹਾਂਜੀ,
ਹਾਂਜੀ, ਦੂਜੇ ਨੰਬਰ ਤੇ ਆ ਗਏ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ ਮੈਂਬਰ।
ਦੂਜੇ ਨੰਬਰ ਤੇ ਵੀਰ ਜੀ ਮੈਂ ਆ ਗਈ ਜੇ ਪਿਓਰ ਨੀਲੀ ਰਾਵੀ ਝੋਟੀ ਜੇ, ਪੂਰੀਆਂ ਨਿਸ਼ਾਨੀਆਂ ਕੱਲੀਆਂ ਕੱਲੀਆਂ ਵਿਖਾ ਦਿਓ, ਪੈਰ ਦੀਆਂ, ਪਿਸ਼ਾਬ ਵਾਲੇ ਥਾਂ ਦੇ, ਹਰ ਇੱਕ ਨਿਸ਼ਾਨੀ ਦੀ ਪੂਰੀ ਹੈ ਵੀਰ ਜੀ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਕੱਦ ਕਾਠ ਵਾਲੀ ਆ, ਵੱਡੇ ਪੱਲੇ ਜਾ, ਤਾਜੀ ਸੂਈ ਆ ਵੀਰ ਜੀ।
ਬਿਲਕੁਲ ਵੀਰ ਜੀ, ਜਿਹਨੂੰ ਚੌਥਾ ਦਿਨ ਸੂਈ ਨੂੰ ਜੇ ਕੱਟਾ ਮਗਰ ਆ ਗਿਆ ਜੇ।
ਕਿਆ ਬਾਤ ਹੈ ਜੀ, ਫੁੱਲ ਕੱਦ ਵਜਨ ਆ ਗਿਆ ਵੀਰੇ।
ਵੇਖੋ ਨਿਸ਼ਾਨੀਆਂ ਸਾਰੀਆਂ ਨੇ, ਕੱਲੀ ਕੱਲੀ ਨਿਸ਼ਾਨੀ ਆ ਵੀਰ ਜੀ,
ਬਿਲਕੁਲ ਐ ਮਾਨ ਕੀ ਅੱਖ ਆ ਗਈ ਹਨਾ ਜੀ। ਤਾਂ ਨੀਲੀ ਰਾਵੀ ਦੀਆਂ ਵੀਰੇ ਨਿਸ਼ਾਨੀਆਂ ਪੂਰੀਆਂ ਨੇ।
ਬਿਲਕੁਲ ਪਿਓਰ ਪਿਓਰ।
ਤਾਂ ਗੱਲ ਕਰੀਏ ਕਿ ਦੁੱਧ ਵਾਲੀਆਂ ਨਿਸ਼ਾਨੀਆਂ ਦੀ, ਉਹ ਵੀ ਚੈੱਕ ਕਰ ਲਓ ਲਾਗੇ ਤੋਂ।
ਨਾਲਾ ਨੂੜਾ ਚੱਕ ਕਰਾਓ ਦੀਆਂ ਕੱਲੀਆਂ ਕੱਲੀਆਂ ਮੰਨ ਦੀਆਂ ਵੀਰ ਜੀ।
ਬਿਲਕੁਲ ਚੰਗੀ ਮੈਂ ਆ ਗਈ।
ਵੇਖੋ ਚੰਗੀ ਮੈਂ ਦੁੱਧ ਵਾਲੀ ਆ ਜੀ ਵੀਰ ਜੀ।
ਤਾਂ ਕੱਦੇ ਦੀ ਸੂਈ ਵੀਰ ਜੀ?
ਸੂਈ ਨੂੰ ਅੱਜ ਚਾਰ ਚੌਥਾ ਦਿਨ ਜੇ ਵੀਰ ਜੀ, ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ ਜੀ।
ਚੌਥਾ ਦਿਨ ਹੋ ਗਿਆ। ਠੀਕ ਹੈ ਜੀ,
ਤੇ ਵੀਰ ਜੀ ਇਹ ਟਾਈਮ ਤੇ ਸਟਾਰਟਿੰਗ ਹੀ ਬਾਰਾਂ ਲੀਟਰ ਜਿਹੜਾ ਬੋਲਾ ਹੀ ਤੇ ਕਹਿ ਕੇ ਚਲੋ ਤੁਸੀਂ, ਦੁੱਧ ਨਾਰਮਲ ਵੀ ਘੱਟੋ ਘੱਟ ਪੰਦਰਾਂ ਸੋਲਾਂ ਲੀਟਰ ਭਰੇਗੀ ਮੈਂ ਜਿੱਡੀ ਮੈਂ ਆ।
ਠੀਕ ਹੈ ਜੀ। ਆ ਵੱਡੀ ਪੱਲੇ ਜਾ ਗਈ, ਪਤਲੇ ਚੰਮ ਚ ਆ ਗਈ ਹੈ ਨਾ।
ਵੱਡੇ ਪੱਲੇ 'ਚ ਪਤਲੀ ਚਮੜੀ 'ਚ ਬਿਲਕੁਲ ਤਾਜ਼ੀ ਸੂਈ ਮੈਂ ਜੇ। ਬਾਕੀ ਤੋਰ ਕੇ ਵਿਖਾਉਂਦੇ ਆ, ਫੇਰ ਆਪਾਂ ਰੇਟ ਦੱਸਨੇ ਇਹਦਾ।
ਖੋਲੋ ਵੀਰੇ। ਵੇਖੋ ਵੀਰੇ, ਵੱਡੇ ਪੱਲੇ 'ਚ ਮੈਂ ਆ ਗਈ ਆ, ਨੀਲੀ ਰਾਵੀ ਆ, ਬਾਕੀ ਲੰਮੀ ਬੇਲ ਆ। ਤਾਂ ਹੈ ਵੀਰੇ ਪਤਲੇ ਚੰਮ ਚ। ਬੱਚਾ ਕੀ ਪਾਇਆ ਨੇ ਵੀਰ ਜੀ?
ਬੱਚੇ ਦਾ ਕੱਪ ਦੀ ਹੋਇਆ ਤਾਜ਼ੀ ਸੂਈ, ਕੱਟਾ ਕੱਟਾ ਆ ਗਿਆ ਜੀ।
ਬੱਚਾ ਕੱਟਾ ਆ ਗਿਆ ਤੇ ਕੱਟੀ ਆ? ਕੱਟਾ ਵਾ, ਕੱਟਾ ਆ ਗਿਆ ਵੀਰ ਜੀ ਬੱਚਾ ਮਗਰ ਇਹਦੇ। ਤਾਂ ਲੇਵਾ ਲੂਆ ਚੈੱਕ ਕਰ ਲਓ, ਕੱਦ ਵਜਨ
ਵੱਡੇ ਕੱਦ ਦੀ
ਵੱਡੇ ਕੱਦ ਕਾਠ ਵਾਲੀ ਆ ਗਈ। ਘੁਮਾ ਲਓ। ਤਾਂ ਵੇਖੋ ਵੀਰੇ, ਚੈੱਕ ਕਰ ਲਓ ਫੇਸ ਕੁਆਲਿਟੀ ਵੀ, ਤਾਂ ਥਣ ਥੂਣ ਵੀ ਚੰਗਾ ਲੱਗਿਆ, ਪਤਲਾ ਚੰਮ। ਤਾਂ ਲੇਵੇ ਦੀ ਗੱਲ ਕਰੀਏ ਤਾਂ ਐ ਕਲਾਵੇ ਕਲੂਵੇ ਪਾਏ ਪੂਰੇ ਥੱਲੇ, ਸੋਹਣੇ ਥਣ ਭਾਂਡੇ ਦੀ ਮਾਲਕ ਆ ਗਈ।
ਆਇਆ।
ਵੀਰ ਜੀ, ਇਹਦਾ ਮੁੱਲ?
ਵੀਰ ਜੀ ਵੇਖੋ ਜਿੱਦਾਂ ਦੀ ਝੋਟੀ ਆ, ਦੂਜਾ ਸੂਆ, ਮੂੰਹੋਂ ਛੇ ਦੰਦ ਆ, ਅਜੇ ਕੰਨੀਆਂ ਦੇ ਦੰਦ ਭਰਨ ਡਈ ਆ। ਤੇ ਸਟਾਰਟਿੰਗ ਤੇ ਮੈਂ ਜਿਹੜੀ ਆ ਬਾਰਾਂ ਲੀਟਰ ਬੋਲਾ ਠੰਡਾ ਕਰਕੇ ਕੰਡੇ ਵਾਲਾ ਰੱਖ ਕੇ ਖੜੇ, ਦੁੱਧ ਪੰਦਰਾਂ ਸੋਲਾਂ ਲੀਟਰ ਨਾਰਮਲ ਭਰੇਗੀ ਝੋਟੀ ਜਿਹੜੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੁੱਲ ਕਰਨ ਨੂੰ ਵੀਰ ਜੀ ਦਾ ਭਾਵੇਂ ਡੇਢ ਕਰਾ ਲਓ, ਭਾਵੇਂ ਇੱਕ ਚਾਲੀ ਕਰਾ ਲਓ, ਇੱਕ ਵੀਹ ਦੀ ਦੇ ਦਾਂਗੇ ਵੀਰ ਜੀ।
ਹਾਂਜੀ। ਇੱਕ ਵੀਹ ਦੀ ਮਾਨਤਾਨ ਹੋ ਜੂ ਵੀਰੇ?
ਹਾਂਜੀ ਹਾਂਜੀ, ਮਾਨਤਾਨ ਹੋਏਗਾ ਵੀਰ ਜੀ, ਹੁਣ ਅੱਜ ਮਾਨ ਖੁੱਲੇ ਹੀ ਹੋਣਗੇ, ਤੁਹਾਨੂੰ ਪਤਾ ਇੱਥੇ ਵੀ ਕੋਈ ਆਏਗਾ ਸੱਜਣ ਭੈਣ ਭਰਾ ਉਹਦੇ ਵੀ ਹੋਣਗੇ ਤੇ ਫੋਨ ਤੇ ਵੀ ਹੋਣਗੇ।
ਰੇਟ ਜਾਇਜ਼ ਆ। ਕੀ ਬਾਤ ਹੈ ਜੀ।
ਪੰਜ ਹਜ਼ਾਰ ਹੋਰ ਛੱਡ ਦਾਂਗੇ, ਇੱਕ ਪੰਦਰਾਂ ਦੇ ਦਾਂਗੇ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਹਾਂ ਨਾ।
ਨਹੀਂ ਹਾਂ ਨਾ ਨਹੀਂ ਵੀਰ ਜੀ, ਮਾਨ ਹੁਣੇ ਹੋਣੇ ਆ।
ਕੀ ਬਾਤ। ਫੋਨ ਲਾਓ,
ਫੋਨ ਕੋਈ ਵੀਰ ਲਾਏ, ਮਾਨ ਖੁੱਲੇ ਡੁੱਲੇ ਹੋਣਗੇ।
ਰੇਟ ਚੈੱਕ ਕਰ ਲਓ ਵੀਰਿਓ।
ਚੈੱਕ ਕਰ ਲਓ। ਬਾਕੀ
ਫੁੱਲ ਕੱਦ ਵਜਨ, ਲੰਮੀ ਬੇਲ, ਵਜਨ ਫੁੱਲ, ਥਣ ਸਪੈਸ਼ਲ।
ਇਹ ਨਿਸ਼ਾਨੀਆਂ ਲੱਭਦੀਆਂ ਕਿਸੇ ਕਿਸੇ ਜਿਹਨੇ ਵੀਰ ਜੀ ਪੂਰੀਆਂ, ਤੁਹਾਨੂੰ ਵੀ ਪਤਾ ਆ।
ਬਿਲਕੁਲ ਜੀ। ਤਾਂ ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਮਾਨ ਤਾਨ ਹੋ ਜੂ ਵੀਰੇ।
ਲੈ ਆ ਲੈ ਅੰਦਰ ਆਲੇ ਝੁੱਟੇ ਇੱਕ ਆਉਣ ਤੋਂ ਬਾਹਰੇ ਮੈਂ ਮੰਨਦੀ ਆਉਣ ਤੋਂ ਅੰਦਰ।
ਠੀਕ ਹੈ, ਲੈ ਆਓ। ਹਾਂਜੀ ਵੀਰ ਜੀ, ਆ ਗਈ ਤੀਜੀ।
ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਮੈਂ ਆ ਗਈ ਜੇ। ਇਹ ਵੀ ਸੂਈ ਸਵਾਈ ਜੇ ਬਿਲਕੁਲ, ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ ਜੇ, ਤੇ ਦੁੱਧ ਤੋਂ ਨੌ ਲੀਟਰ ਪੱਕਾ ਇਸ ਟਾਈਮ ਇਸ ਵੇਲੇ ਤਿਆਰ ਜਿਹੜਾ ਤਿਆਰ ਹੈ ਜੇ ਸਾਡਾ ਬੌਲੇ ਤੇ ਆ ਮੈਂ।
ਠੀਕ ਹੈ, ਠੀਕ ਹੈ ਜੀ। ਨੌ ਲੀਟਰ ਤਿਆਰ ਆ। ਠੀਕ ਹੈ ਜੀ।
ਮੰਨ ਲਓ ਹਫ਼ਤੇ ਤੋਂ ਬਾਅਦ ਜੇ ਸਟਾਰਟਿੰਗ ਹੁੰਦਾ ਡੰਗਰ ਦੁੱਧ ਨੂੰ, ਤੇ ਦੁੱਧ ਜਿਹੜਾ ਕੋਈ ਬਾਰਾਂ ਤੇਰਾਂ ਲੀਟਰ ਜਿਹੜਾ ਭਰੇਗੀ। ਬਾਕੀ ਚੋਣ ਚਾਣ ਬਹੁਤ ਸ਼ਾਨਦਾਰ ਲੱਗੀ ਆ ਤੁਹਾਨੂੰ, ਅਗਲੇ ਦੀ ਬਹੁਤ ਸਾਫ ਆ।
ਇਹ ਸਫਾਈ ਬਹੁਤ ਆ ਲੇਵੇ ਦੀ। ਕਿਆ ਬਾਤ ਹੈ ਜੀ। ਬੱਚਾ ਕੀ ਪਾਇਆ ਨੇ ਵੀਰ ਜੀ?
ਸਿੰਘ ਮਗਰ ਕੱਟੀ ਆ ਗਈ ਹੈ ਬਹੁਤ ਸ਼ਾਨਦਾਰ ਵੀਰ ਜੀ।
ਕੱਟੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ, ਆਹ ਬੱਚਾ ਕੱਟੀ ਆ ਮਗਰ।
ਆ ਆ ਬੱਚਾ ਆ ਗਿਆ। ਠੀਕ ਠੀਕ ਹੈ ਜੀ। ਖੋਲੋ ਵੀਰ ਜੀ।
ਬਾਕੀ ਚੋਣ ਚਾਂ ਦੀ ਚੰਗੀ ਆ, ਸਿੰਘ ਥੋੜਾ ਜਿਹਾ ਖੁੱਲਾ ਜਰਾ ਰੱਖਦੀ ਆ।
ਠੀਕ ਹੈ ਜੀ।
ਬਾਕੀ ਮੈਂ ਨਵੀਂ ਆ।
ਬਿਲਕੁਲ। ਤਾਂ ਵੇਖੋ ਵੀਰਿਓ, ਆ ਇਹ ਵੀ ਪਤਲੇ ਚੰਮ 'ਚ ਗਈ ਜੋ, ਮਗਰ ਕੱਟੀ ਆ ਗਈ ਆ। ਤਾਂ ਲੇਵੇ ਦੀ ਗੱਲ ਕਰੀਏ ਤੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ। ਲੇਵਾ ਲੂਆ ਤਾਂ ਬਹੁਤ ਸਾਫ਼ ਆ, ਥਣ ਭਾਂਡੇ ਖੁੱਲੇ ਦੀ ਮਾਲਕ ਆ। ਤਾਂ ਵੀਰੇ ਹੈ ਪਤਲੇ ਚੰਮ 'ਚ। ਤਾਂ ਵੀਰ ਜੀ ਕਿੰਨਾ ਦੁੱਧ ਹੁਣ ਦੱਸਿਆ ਮੌਕੇ ਤੇ?
ਇਹ ਟਾਈਮ ਨੌ ਲੀਟਰ ਜੇ ਬੋਲਾ ਸਾਰਾ ਜੇ ਬੋਲਾ ਸਮਝ ਲਓ, ਦੁੱਧ ਸਮਝ ਲਓ, ਤਾਜੀ ਸੂਈ ਆ।
ਨੌ ਲੀਟਰ ਸਟਾਰਟਿੰਗ ਆ। ਤਾਂ ਬਾਕੀ ਵੀਰੇ ਕਿੰਨਾ ਵੀਰਾਂ ਦਾ ਚਲੋ ਦੁੱਧ ਵਾਸਤੇ ਘਰੇ ਹਨਾ ਵੀਰੇ, ਸਿੰਘ ਚਲੋ ਮੰਨਿਆ ਥੋੜਾ ਖੁੱਲਾ, ਬਾਕੀ ਮੇਨ ਗੱਲ ਤਾਂ ਥਣ ਭਾਂਡੇ ਦੀ ਆ, ਉਹ ਬਹੁਤ ਸਾਫ਼ ਹੈ ਵੀਰਿਓ।
ਹਾਂਜੀ ਹਾਂਜੀ,
ਤਾਂ ਰੇਟ ਵੀ ਵੀਰੇ ਦਾ ਜਾਇਜ਼ ਹੀ ਕਰ ਦੂ। ਵੇਖੋ ਵੀਰੇ, ਲੇਵਾ ਲੂਆ ਚੈੱਕ ਕਰ ਲਿਓ ਲਾਗੇ ਤੋਂ, ਪਤਲਾ ਚੰਮ ਆ ਗਿਆ। ਤਾਂ ਆ ਬੱਚਾ ਵੀ ਚੰਗੇ ਸੀਮਨ ਦਾ ਇਹਨੇ ਪਾ ਲਿਆ, ਮਗਰ ਕੱਟੀ ਕੱਟੀ ਆ ਗਈ ਹੈ ਨਾ ਜੀ।
ਕੱਟੀ ਬਹੁਤ ਸ਼ਾਨਦਾਰ ਜੇ ਮਗਰ ਜੀ।
ਠੀਕ ਹੈ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਵੀਰ ਜੀ ਆਪਣਾ ਮੁੱਲ ਛੋਟਾ ਜਿਹਾ ਹੋਣਾ ਬਿਲਕੁਲ।
ਜਾਇਜ਼ ਜੀ।
ਵੀਰ ਜੀ ਕੱਲ ਨੂੰ ਕਿਸੇ ਵੇਚਣੀ ਪੈ ਜੇ, ਕਿਸੇ ਨੂੰ ਦੁੱਖ ਨਾ ਲੱਗੇ ਕੋਈ, ਕੋਈ ਪੰਜ ਸੱਤ ਦਸ ਹਜ਼ਾਰ ਠਾਂ ਤਾਂ ਕਰਕੇ ਜਦੋਂ ਮਰਜ਼ੀ ਪੈਸੇ ਫੇਰ ਜੇਬ 'ਚ ਇਹਨਾਂ ਦੇ, ਕਿਉਂਕਿ ਗੋਕਾ ਹੈ ਨੀਗਾ ਜਿਹੜਾ ਤੋਕੜ ਨਹੀਂ ਵਿਕਣਾ।
ਬਿਲਕੁਲ ਜੀ। ਠੀਕ ਹੈ ਵੀਰੇ।
ਮੈਂ ਤਾਂ ਬੱਚਾ ਤੁਹਾਨੂੰ ਮੈਂ ਜਿੱਦਾਂ ਮਰਜ਼ੀ ਪੈਸੇ ਫੇਰ ਜੇਬ 'ਚ ਨੇ।
ਬਿਲਕੁਲ ਵੀਰ ਜੀ।
ਤੇ ਵੀਰ ਜੀ ਤੁਹਾਨੂੰ ਪਤਾ ਮੈਂ ਇਹਦਾ ਵੀ ਮੁੱਲ ਕੋਈ ਅੱਸੀ ਪਚਾਸੀ ਨਹੀਂ ਕਰਨਾ, ਕਿਉਂਕਿ ਮੈਂ ਦੁੱਧ ਵਾਲੀ ਆ, ਅੱਸੀ ਪਚਾਸੀ ਮੈਂ ਵਾਲੇ ਨੂੰ ਪਰੇ ਕਰੇਗੀ ਦੁੱਧ ਦੇ ਹੱਕ 'ਚ, ਪਰ ਆਪਾਂ ਸੱਤਰ ਹਜ਼ਾਰ ਦੀ ਦੇ ਦੇਣੀ ਅੱਜ ਵੀਰ ਜੀ, ਸੱਤਰ ਦੀ।
ਹਾਂਜੀ। ਦੁੱਧ ਵਾਲੀ ਹੈ ਜੀ। ਐ ਗੋਲ ਅੱਖ ਦੀ ਹੈਗੀ ਆ। ਸੱਤਰ ਦੀ। ਕਿਆ ਬਾਤ ਹੈ ਜੀ। ਤੇ ਸੱਤਰ ਚ ਮਾਨਤਨ ਹੋ ਜਾਣਾ।
ਮਾਂ ਤਾਂ ਹੋਣਗੇ ਵੀਰ ਜੀ ਖੁੱਲੇ।
ਕਿੰਨੇ ਦੀ ਵੀਰ ਜੀ ਹੋ ਜੂ? ਹਾਂ ਨਾ
ਹਾਂ ਮੈਂ ਤਿੰਨ ਹਜ਼ਾਰ ਹੋਰ ਛੱਡ ਦਾਂਗੇ ਵੀਰ ਜੀ, ਪੈਂਹਠ ਦੀ ਦੇ ਦਾਂਗੇ ਵੀਰ ਜੀ।
ਪੂਰੇ ਪੈਂਹਠ ਦੀ।
ਹੋਰ ਵੀ ਮਾਨ ਹੋਏਗਾ ਵੀਰ ਕੋਈ ਫੋਨ ਲਾਵੇ, ਫੋਨ ਇੱਕ ਵਾਰੀ ਜ਼ਰੂਰ ਲਾਵੇ ਤੇ ਫਿਰ ਇੱਥੇ ਆ ਕੇ ਤਸੱਲੀ ਕਰਕੇ ਕੰਡੇ ਵਾਲਾ ਜੋ ਦੁੱਧ ਦੱਸਾਂਗੇ ਉਹਨਾਂ ਹੋਏਗਾ ਤੇ ਖੜੇ।
ਕਿਆ ਫੋਨ ਲਾਵੇ ਮੋੜਨਾ ਨਹੀਂ ਉਹ ਚੋ। ਬਿਲਕੁਲ ਜੀ।
ਹਾਂਜੀ
ਤਾਂ ਵੇਖੋ ਵੀਰੇ, ਪੈਂਹਠ ਹਜ਼ਾਰ ਦੀ ਹੋ ਜੂਗੀ, ਤਾਜੀ ਸੂਈ ਆ, ਮਗਰ ਵੀ ਕੱਟੀ ਆ ਗਈ ਆ। ਤਾਂ ਵਜਨ ਦੀ ਗੱਲ ਕਰੀਏ ਵੀਰੇ, ਫੁੱਲ ਕੱਦ ਵਜਨ ਆ।
ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ, ਮਾਂ ਧਨ ਹੋ ਜੂ।
ਸੋਹਣੀ ਸੁਨੱਖੀ
ਤਾਂ ਚੈੱਕ ਕਰ ਲਓ ਇੱਕ ਵਾਰੀ ਐਂ।
ਆ ਨਾੜਾ ਨੂੜਾ ਵੇਖੋ ਇਹਨਾਂ ਦੀਆਂ, ਦੁੱਧ ਵਾਲੀਆਂ ਦੁੱਧ ਵਾਲੀਆਂ ਮੱਝਾਂ ਨੇ ਵੀਰ ਜੀ।
ਬਿਲਕੁਲ ਦੁੱਧ ਵੀਰੇ ਗਾੜੀ ਆ, ਬਿਲਕੁਲ ਜੀ, ਐ ਅੱਖ ਉੱਖ ਵੀ ਦੱਸਦੀ ਆ ਮੈਂ ਦੀ।
ਹਾਂਜੀ ਹਾਂਜੀ,
ਬਾਕੀ ਦੁੱਧ ਦੁੱਧ ਵੀਰੇ ਤੁਹਾਡੇ ਪਾਏ ਦਾ ਹਨਾ ਜੀ, ਦੁੱਧ ਸੇਵਾ ਦਾ, ਦੁੱਧ ਵੀਰੇ ਸੇਵਾ ਦਾ।
ਨਵੀਂ ਨਵੇਂ ਆ ਪਾਏ ਦਾ ਪਾਏ ਦਾ, ਬਾਕੀ ਦੁੱਧ ਵਾਲੀਆਂ ਮੱਝਾਂ ਫੇਰ ਵੀ ਜੀ।
ਬਾਕੀ ਕਿੰਨਾ ਦੱਸਿਆ ਉਹ ਚਵਾਉਣਾ ਹਨਾ, ਨਾ ਚਵਾਉਣਾ ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ, ਤੁਸੀਂ ਪਸ਼ੂ ਖਰੀਦਣਾ ਹਨਾ।
ਸਵਾਉਣਾ ਹਾਂਜੀ ਹਾਂਜੀ, ਪੱਕਾ ਪੱਕਾ ਜੀ, ਫਰਜ਼ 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 ਵੀਰ ਜੀ। ਹਾਂਜੀ ਹਾਂਜੀ
ਤਾਂ ਚੰਗੀ ਮੈਂ ਆ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ, ਬੱਚਾ ਵੀ ਚੰਗੇ ਸੀਮਨ ਦਾ ਮਗਰ ਕੱਟੀ ਆ ਜੀ।
ਹਾਂਜੀ ਹਾਂਜੀ, ਪੈਣ ਦੀ ਪੈਣ ਦੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਂ ਹੋਏਗਾ ਤਾਂ ਕਰਾਂਗੇ ਵੱਧ ਤੋਂ ਵੱਧ।
ਪੈਂਹਠ ਦੀ ਹਾਂ ਨਾ ਵੀਰੇ। ਠੀਕ ਆ ਜੀ, ਚੌਥੇ ਨੰਬਰ ਤੇ ਆ ਗਈ ਜੀ,
ਚੌਥੇ ਨੰਬਰ ਤੇ ਆ ਵੀ ਮੈਂ ਆ ਗਈ ਜੇ, ਵੇਖੋ ਪੁੜੇ ਦਿਖਾਓ ਜੇ, ਉਦਾਂ ਹੀ ਸੁੱਟੇ ਆ, ਕੱਲ ਦੀ ਮੈਂ ਸੂਈ ਜੇ ਜੇ।
ਕੱਲ ਦੀ ਸੂਈ ਹੈ। ਠੀਕ ਹੈ ਜੀ,
ਹਾਂਜੀ ਹਾਂਜੀ, ਅੱਜ ਸਿਰਫ ਦੂਜਾ ਡੰਗ ਚਵਾਈ ਦਾ ਹੋਇਆ ਜੇ, ਇੱਕ ਕੱਲ ਸ਼ਾਮ ਦਾ, ਇੱਕ ਅੱਜ ਸਵੇਰ ਦਾ।
ਠੀਕ ਹੈ ਜੀ।
ਤੇ ਬਾਕੀ ਥੋੜੀ ਜਿਹੀ ਇਹ 'ਚ ਮੁਸ਼ਕਲ ਆਈ ਆ, ਕੱਲ ਹੀ ਸੂਈ ਤੇ ਉਦੋਂ ਹੀ ਲਾਤੀ ਆ, ਤੇ ਬੱਚਾ ਥੋੜਾ ਜਿਹਾ ਚੰਗਾ ਭਲਾ ਸੀ, ਰਾਤੀ ਵੀ ਦੁੱਧ ਪੀਤਾ, ਸਵੇਰੇ ਵੀ, ਤੇ ਬਾਅਦ ਚ ਹੁਣ ਡੈਡ ਹੋ ਗਿਆ ਬੱਚਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ, ਬੱਚੇ ਮਰ ਗਏ,
ਉਹ ਇੱਥੇ ਆਪਾਂ ਦਿਖਾਉਂਦੇ ਬੱਚਾ ਪਹਿਲਾਂ ਮੈਂ ਤੋੜ ਕੇ ਦਿਖਾਉਂਦੇ। ਦੂਜਾ ਸੂਆ ਕਿ ਇਹਨੇ ਸਾਂਭੀ ਨਹੀਂ ਕਿ ਲਿੱਸਾ ਪਣ ਜ਼ਰੂਰ ਹੈ ਝੋਟੀ ਦਾ, ਪਰ ਝੋਟੀ ਨਵੀਂ ਆ, ਛੋਟੇ ਕੱਦ ਦੀ ਆ।
ਵਿਖਾ ਲਓ। ਬਿਲਕੁਲ ਬਿਲਕੁਲ, ਛੋਟੇ ਕੱਦ ਦੀ ਸੋਹਣੀ ਹੈ ਵੀਰੇ
ਤੇ ਬਾਕੀ ਵੀਰ ਜੀ ਇਹਦਾ ਇਹ ਖੂਬੀਆਂ ਜੇ, ਜਿੱਦਾਂ ਕਹਿੰਦੇ ਸਿਆਣੇ, ਪੱਠੇ ਟੋਕਰੇ ਜੇ ਖਾਏਗੀ ਦੁੱਧ ਬਾਲਟੀ 'ਚ ਦੇਗੀ।
ਦੇ। ਬਿਲਕੁਲ
ਖਾਣਾ ਵਿਖਾਓ ਥੱਲੇ ਹੁੰਦੀ ਇਹਦੇ ਥਾਂ ਜਿਹੜਾ
ਲੇਵਾ ਚੈੱਕ ਕਰੋ ਵੀਰੇ, ਉਹ ਕੀ ਕਹਿਣੇ ਆ, ਐ ਪਿਛਾਂ ਨੂੰ ਲੇਵਾ ਚੜਿਆ।
ਕੱਲਾ ਕੱਲਾ ਥਾਂ ਲੱਗਾ ਜਿਹੜਾ ਥੱਲੇ।
ਵੇਖੋ ਵੀਰੇ, ਚੈੱਕ ਕਰ ਲਓ। ਇਹ ਹੈ ਕਿ ਚਲੋ ਵੀਰੇ ਕਿਹੜੇ ਵੀਰ ਨੇ ਹਨਾ ਜੀ, ਦੁੱਧ ਇਹਨੇ ਸੇਵਾ ਦਾ ਵਾ। ਬਾਕੀ ਥਣ ਲੇਵੇ ਦੀ ਬਹੁਤ ਖੁੱਲੇ ਦੀ ਮਾਲਕੇ ਵੀ, ਕੱਦ ਮੁਤਾਬਿਕ ਇਹਦੇ ਲੇਵਾ ਬਹੁਤ ਸ਼ਾਨਦਾਰ ਲੱਗਿਆ ਜੀ। ਕਿੱਡਾ ਕੱਦ ਆ ਵੀਰੇ, ਓਡਾ ਲੇਵਾ ਲਈ ਫਿਰਦੀ ਥੱਲੇ।
ਬਾਕੀ ਆਹ ਦਾ ਕੱਟਾ ਤੇ ਸਵੇਰੇ ਮਰਿਆ ਦੇ ਵੀਰ ਜੀ, ਦਿਖਾ ਦੇ ਬੱਚਾ ਤਾਂ ਸਵੇਰੇ ਕੱਲ ਦੀ ਸੂਈ ਆ, ਪੁੜੇ ਉਦਾਂ ਹੀ ਸੁੱਟੇ, ਕੋਈ ਆਣ ਕੇ ਬੌਲਾ ਤੱਤਾ ਕਰਕੇ ਉਦਾਂ ਹੀ ਫੁੱਟ ਬੰਨ ਕੇ ਪੀ ਕੇ ਆਵੇ।
ਠੀਕ ਹੈ ਜੀ, ਆ ਆ ਗਿਆ ਬੱਚਾ। ਠੀਕ ਹੈ, ਠੀਕ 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 ਹੈ ਜੀ, ਲੈ ਜਾਓ ਵੀਰ ਜੀ। ਤਾਂ ਵੇਖੋ ਵੀਰੇ, ਐ ਪੂੜੇ ਵੀ ਭੰਨੇ ਆ, ਹਜੇ ਪੂੜੇ ਵੀ ਨਹੀਂ ਚੁੱਕੇ ਮੈਂ ਨੇ। ਤਾਂ ਲੇਵਾ ਲੂਵਾ ਵੀ ਸ਼ਾਨਦਾਰ ਲੱਗਿਆ, ਥੋੜਾ ਹੈ ਰੁੱਖਾਪਨ ਤੇ ਲੇਵੇ ਲੂਵੇ ਦੀ ਸਾਫ ਆ, ਸਫਾਈਆਂ ਲੇਵੇ ਦੀਆਂ ਬਹੁਤ ਨੇ, ਚੈੱਕ ਕਰ ਲਓ ਲਾਗੇ ਤੋਂ। ਤਾਂ ਵੀਰ ਜੀ ਹੁਣ ਮੁੱਲ ਇਹਦਾ ਕੀ ਕਰ ਲੈਣਾ ਜੀ?
ਹਾਂਜੀ ਹਾਂਜੀ ਵੀਰ ਜੀ, ਵੇਖੋ ਜਿੱਦਾਂ ਦੀ ਝੋਟੀ ਸੀ, ਚਲੋ ਹੁਣ ਬੱਚਾ ਖਤਮ ਹੋ ਗਿਆ, ਵੱਖਰੀ ਗੱਲ ਆ।
ਹਾਂਜੀ
ਬਾਕੀ ਜਿੰਨੇ ਦੀ ਮਰਜ਼ੀ ਇਹ ਵੀ ਝੋਟੀ ਵੇਚ ਲਓ, ਪਰ ਆਪਾਂ ਅੱਜ ਨਾਰਮਲੀ ਨਹੀਂ ਦੇਣੀ ਹੈ।
ਹਾਂਜੀ
ਝੋਟੀ ਭਾਵੇਂ ਵੀ ਸੱਤਰ ਦੀ ਵੇਚ ਲੈਂਦੇ, ਪੈਂਹਠ ਦੀ ਵੇਚ ਲੈਂਦੇ, ਸੱਠ ਹਜ਼ਾਰ ਦੀ ਵੀਰ ਜੀ ਹੁਣ ਵੀ ਵਿਕਦੀ ਆ, ਪਰ ਆਪਾਂ ਜਿਹੜੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਗੱਲ ਕਹੀ ਆ, ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ ਵੀ, ਪਚਵੰਜਾ ਦੀ।
ਹਾਂਜੀ, ਹਾਂ ਬਿਲਕੁਲ। ਪਚਵੰਜਾ ਦੀ ਜੀ, ਦੋ ਛੱਡ ਦਿਓ, ਤਰਵੰਜਾ ਦੀ।
ਤਰਵੰਜਾ ਦੀ ਕਹਤਾ, ਤਰਵੰਜਾ ਦੇ ਦਾਂਗੇ। ਵੀਰ ਕੋਈ ਫੋਨ ਲਾਵੇ, ਝੋਟੀ ਇਹ ਨਾ ਸਮਝੇ ਵੀ ਇੰਨੇ ਦੀ ਆ, ਝੋਟੀ ਵੱਧ ਆ। ਇੱਥੇ ਆਣ ਕੇ ਹੁਣ ਵੀ ਸੀਲ ਆ, ਕੋਈ ਐਡੀ ਚੱਕਰ ਨਹੀਂ ਹੈਗਾ। ਬੜੀ ਗੱਲ ਹੈ, ਉਪਰੇ ਥਾਂ ਜਾ ਕੇ ਇੱਕ ਅੱਧਾ ਦਿਨ ਪਹਾੜਾ ਲਏਗੀ।
ਬਿਲਕੁਲ
ਬਾਕੀ ਅਸੀਂ ਜਿਹੜੇ ਘਰ ਵਾਲੇ ਬੰਦੇ ਆ, ਆਪਾਂ ਬੱਚਾ ਸੋਚਦੇ ਵੀ ਰੱਖੀਏ।
ਬਿਲਕੁਲ
ਤੁਹਾਨੂੰ ਤੇ ਪਤਾ ਹੀ ਆਮ ਜੇ ਡੇਅਰੀ ਵਾਲੇ ਬੰਦੇ ਉਹ ਬੱਚਾ ਰੱਖ ਕੇ ਖੁਸ਼ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਸੋਚ ਵੇਖੋ ਸਾਡੇ ਤੋਂ ਵੱਖਰੀ ਆ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ,
ਉਹ ਸੋਚਦੇ ਵੀ ਬੱਚੇ ਨੂੰ ਅਸੀਂ ਪੰਦਰਾਂ ਵੀਹ ਹਜ਼ਾਰ ਦਾ ਦੁੱਧ ਪਿਆ ਕੇ ਪੰਜ ਸੌ ਦਾ ਬਾਅਦ ਚ ਵੇਚੀਦਾ, ਉਹ ਜੰਮਦੇ ਨੂੰ ਨਹੀਂ ਰੱਖਦੇ ਬੱਚੇ ਨੂੰ।
ਬਿਲਕੁਲ ਬਿਲਕੁਲ। ਬੱਚੇ ਚਲੋ ਵੀਰ ਜੀ, ਹੁਣ ਇਹ ਆ ਕਿ ਰੇਟ ਵੀਰ ਨੇ ਇਹਦਾ ਜਾਇਜ਼ ਕਰਤਾ ਜੋ, ਤੇ ਇਹਦਾ ਲੇਵਾ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਕੱਦ ਕਾਠ ਮੁਤਾਬਿਕ ਲੇਵਾ ਬਹੁਤ ਸੋਹਣਾ ਲੱਗਿਆ, ਸਫਾਈਆਂ ਨੇ।
ਹਾਂਜੀ ਹਾਂ, ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨਤਾਨ ਹੋਏਗਾ ਤੇ ਕਰਾਂਗੇ ਆਪਾਂ ਵੀਰਾਂ ਦਾ।
ਤਰਵੰਜਾ ਹਜ਼ਾਰ ਦੀ ਹਾਂ ਨਾ, ਤਾਂ ਫੋਨ ਲਾਵੇ ਕੋਈ ਹਨਾ।
ਹਾਂਜੀ ਵੀਰ ਜੀ, ਨਹੀਂ ਹੋਰ ਵੀ ਮਾਣ ਹੋਏਗਾ ਤੇ ਕਰਾਂਗੇ ਵੀਰ ਜੀ, ਕਰਾਂਗੇ ਮਾਨਤਾਨ।
ਤਾਂ ਵੀਰੇ ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਫੋਨ ਜ਼ਰੂਰ ਲਾਓ।
ਚਲੋ ਹੁਣ ਬੱਚੇ ਮਨ ਕਰਕੇ ਇੱਕ ਅੱਧਾ ਦਿਨ ਭਾਵੇਂ ਮੁਸ਼ਕਲ ਆਵੇ ਪਸ਼ੂ ਦੀ, ਪਰ ਇਹ ਆ ਕਿ ਰੇਟ ਦੀ ਗੱਲ ਕਰੀਏ ਤਾਂ ਰੇਟ ਬਿਲਕੁਲ ਹੀ ਨੋਰਮਲ ਆ ਵੀਰੇ, ਮਾਨਤਨ ਹੋ ਜਾਊਗਾ। ਵੀਰ ਜੀ ਇਕਵੰਜਾ ਦੀ ਜਾਣ ਦਿਓ, ਦੋ ਛੱਡੋ, ਹੋਰ ਕੋਈ ਨਾ।
ਵੀਰ ਜੀ ਇਕਵੰਜਾ ਜੀ ਤੁਸੀਂ ਕਹਿ ਦੇਣਾ, ਦੁੱਧ ਸੂਆ ਪੀ ਕੇ ਵੀ ਕੋਈ ਪੈਂਤੀ ਹਜ਼ਾਰ ਦੀ ਫਿਰ ਮੰਨ ਜੇ ਬਿਨਾਂ ਸ਼ੱਕ।
ਬਿਲਕੁਲ ਨਹੀਂ, ਰੇਟ ਜਾਇਜ਼ ਆ ਤੁਹਾਡਾ ਤਾਂ।
ਸਾਲ ਡੇਢ ਸਾਲ ਦੀ ਜੇ ਕਹਿਣਾ ਤਾਂ ਕੋਈ ਗੱਲ ਨਹੀਂ ਵੀਰ ਜੀ, ਚੱਲਣ ਦੇਣੇ ਆ, ਕਿਉਂਕਿ ਜਿੱਦਾਂ ਸਿਆਣੇ ਕਹ ਗਏ ਉਂਗਲ ਇੰਨੀ ਵੱਡਿਆਂ ਵੀ ਪੀੜ ਹੋਣੀ ਤੇ ਇੰਨੀ ਵੱਡਿਆਂ ਵੀ ਹੋਣੀ ਆ, ਘਾਟਾ ਤੇ ਪੈਣਾ ਹੀ ਪੈਣਾ, ਕੋਈ ਚੱਕਰ ਨਹੀਂਗਾ।
ਰੇਟ ਵੀਰ ਜੀ ਚੈੱਕ ਕਰ ਲਓ। ਬਿਲਕੁਲ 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 ਵੀਰੇ। ਆ ਚਲੋ ਇਹ ਆ ਕਿ ਹੁਣ ਤਾਂ ਬੱਚੇ ਦਾ ਪ੍ਰੂਫ ਆ ਹਨਾ, ਤਾਂ ਬਾਕੀ ਵੀਰੇ ਤੁਸੀਂ ਫੋਨ ਵੀਰ ਨੂੰ ਲਾ ਲਿਓ, ਮਾਨਤਨ ਹੋ ਜਾਣਗੇ।
ਜੇ ਕਹਿ ਤਾਂ ਦੇ ਦਾਂਗੇ। ਹਾਂਜੀ ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ।
ਰੇਟ ਵੀਰ ਦੇ ਜਾਇਜ਼ ਆ, ਤਾਜ਼ੀਆਂ ਸੂਈਆਂ ਮੈਂ ਆ ਗਈਆਂ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ। ਵੈੜ ਵੀ ਵੱਡੇ ਪੱਲੇ 'ਚ ਆ, ਫੋਨ ਜ਼ਰੂਰ ਕਰ ਲਿਓ, ਮਾਨਤਨ ਖੁੱਲੇ ਹੋ ਜਾਣਗੇ। ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰ ਐਡਰੈਸ ਦੱਸ ਦਿਓ ਆਪਣਾ ਫਿਰ।
ਐਡਰੈਸ ਆਪਣਾ ਨੋਟ ਕਰ ਲਓ ਵੀਰ ਜੀ, ਨਾਮ ਉੱਤਮ ਸਿੰਘ ਜੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ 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 ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।